ਪੁਲਿਸ ਨੇ ਰਿਸ਼ਤੇ ਆਦੀ ਆੜ ਵਿੱਚ ਚੱਲ ਰਹੀ ਇੱਕ ਜ਼ਬਰੀ ਵਸੂਲੀ ਸਿੰਡੀਗੇਟ ਦਾ ਵੱਡਾ ਪਰਦਾਫਾਸ਼ ਕੀਤਾ ਪੁਲਿਸ ਨੇ ਇੱਕ ਮਕਾਨ ਮਾਲਕ ਤੋਂ 50 ਲੱਖ ਰੁਪਏ ਦੀ ਵਸੂਲੀ ਮੰਗਣ ਵਾਲੇ ਗਿਰੋਹ ਦੇ ਚਾਰ ਮੈਂਬਰਾਂ ਨੂੰ ਗ੍ਰਿਫਤਾਰ ਕਰ ਲਿਆ ਥਾਣਾ ਵੇਰਕਾ ਵਿੱਚ ਦਰਜ ਐਫਆਈਆ ਅਧੀਨ ਕਾਰਵਾਈ ਕਰਦੇ ਹੋਏ ਦੋ ਮੁੱਖ ਮਲਜ਼ਮ ਹਰਜਿੰਦਰ ਸਿੰਘ ਉਰਫ ਜਿੰਦੂ ਅਤੇ ਜਸਲੀਨ ਕੌਰ ਨੂੰ ਕਾਬੂ ਕੀਤਾ ਜਾਂਚ ਦੌਰਾਨ ਸਾਹਮਣੇ ਆਇਆ ਕਿ ਦੁਬਈ ਸਿੰ ਰਾਹੀਂ ਧਮਕੀਆਂ ਦਿੱਤੀਆਂ ਜਾ ਰਹੀਆਂ ਸਨ ਜਦਕਿ ਭਾਰਤ ਵਿੱਚ ਬੈਠੀ ਜਸਲੀਨ ਕੌਰ ਵਟਸਐਪ ਰਾਹੀਂ ਗੱਲਬਾਤ ਚਲਾ ਰਹੀ ਸੀ ਖੁਲਾਸਿਆਂ ਤੋਂ ਬਾਅਦ ਜਸ਼ਨਪ੍ਰੀਤ ਸਿੰਘ ਉਰਫ ਬਾਬਾ ਅਤੇ ਉਦੀ ਕਜ਼ਨ ਪੈਨ ਨੂੰ ਵੀ ਗ੍ਰਿਫਤਾਰ ਕਰ ਲਿੱਤਾ ਗਿਆ 17 11 2025 ਨੂੰ ਇੱਕ ਪੁਲਿਸ ਸਟੇਸ਼ਨ ਵੇਰ ਦਾ ਕੰਪਲੇਂਟ ਆਈ ਇੱਕ ਆਪਣਾ ਮਦਈ ਵੱਲੋਂ ਕਿ ਉਹਨੂੰ 50 ਲੱਖ ਰੁਪਏ ਦੀ ਤੰਕੀ ਆਈ ਹੈ ਪੁਲਿਸ ਨੇ ਉਸ ਤੋਂ ਬਾਅਦ ਐਫਆਈਆ ਦਰਜ ਕੀਤੀ 102 ਨੰਬਰ ਮੁਕੱਦਮਾ ਅੰਡਰ ਸੈਕਸ਼ਨ 308 2 364 352 35 ਬੀਐਨਐਸ ਪੀਐਸ ਵੇਰਕਾ ਉਸ ਤੋਂ ਬਾਅਦ ਮਾਮਲਾ ਮਾਨਯੋਗ ਸੀਪੀ ਸਾਹਿਬ ਸardar ਗੁਰਪ੍ਰੀਤ ਸਿੰਘ ਭੁੱਲਰ ਉਹਨਾਂ ਦੇ ਨੋਟਿਸੇ ਚਲੇ ਆਇਆ ਗਿਆ ਉਹਨਾਂ ਨੇ ਡਾਇਰੈਕਸ਼ਨਸ ਦਿੱਤੀਆਂ ਮੈਡਮ ਜਸਰੂਬਾਟ ਐਡੀਸੀਪੀ 3 ਨੂੰ ਗਗਨਦੀਪ ਜੀ ACP East SHO ਵੇਰਕਾ ਨੂੰ ਮੈਡਮ ਸੋਮਨ ਤੇ ਇਹਨਾਂ ਨੇ ਫਿਜ਼ੀਕਲੀ ਵੀ ਟੀਮਸ ਬਣਾਈਆਂ ਤੇ ਟੈਕਨੀਕਲੀ ਵੀ ਆਪਣਾ ਕਰਨ ਲਈ ਉਹ ਵੱਖਰੀ ਟੀਮਸ ਬਣਾਈਆਂ ਤੇ ਜਦੋਂ ਅਸੀਂ ਟੈਕਨੀਕਲੀ ਐਨਾਲਿਸਿਸ ਕੀਤਾ ਤੇ ਸਾਨੂੰ ਪਤਾ ਚੱਲਿਆ ਜਿਹੜਾ ਫੋਨ ਆਇਆ ਸੀ ਅਕਿਊਜ਼ ਨੂੰ ਮਦਈ ਨੂੰ ਉਹ ਆਇਆ ਸੀ ਇੱਕ ਦੁਬਈ ਦੇ ਨੰਬਰ ਤੋਂ ਇਹ ਜਿਹੜੀ ਧਮਕੀ ਆਈ ਸੀ ਉਸ ਤੋਂ ਬਾਅਦ ਅਸੀਂ ਜਦੋਂ ਐਨਾਲਿਸਿਸ ਕੀਤਾ ਟੈਕਨੀਕਲੀ ਤੇ ਸਾਨੂੰ ਦੋ ਨਾਮ ਸਾਹਮਣੇ ਆਏ ਹਰਜਿੰਦਰ ਸਿੰਘ ਲਾਇਸ ਜਿੰਦੂ ਤੇ ਜਸਲੀਨ ਕੌਰ ਤੇ ਅਸੀਂ ਨਾਲ ਦੇ ਨਾਲ ਲਈ ਟੀਮ ਜਿਹੜੀ ਬੰਨੀਆ ਸੀਗੀਆਂ ਇੱਕ ਨੂੰ ਹੁਸ਼ਿਆਰਪੁਰ ਭੇਜਿਆ ਜਸਲੀਨ ਕੌਰ ਨੂੰ ਰੈਸਟ ਕਰਨ ਲਈ ਇੱਕ ਟੀਮ ਨੂੰ ਭੇਜਿਆ ਅਸੀਂ ਮੋਗੇ ਉਹ ਹਰਜਿੰਦਰ ਸਿੰਘ ਲਾਇਸ ਜਿੰਦੂ ਨੂੰ ਅਰੈਸਟ ਕੀਤਾ ਤੇ ਜਦੋਂ ਇਹ ਦੋਨਾਂ ਨੂੰ ਅਰੈਸਟ ਕਰ ਲਿਆ ਤੇ ਇਹਨਾਂ ਦੀ ਪੁੱਛਗਿੱਛ ਤੇ ਸਾਨੂੰ ਪਤਾ ਚੱਲਿਆ ਕਿ ਜਿਹੜਾ ਦੁਬਈ ਦਾ ਨੰਬਰ ਹੈ ਜਿਹੜਾ ਪਹਿਲਾਂ ਹਰਜਿੰਦਰ ਸਿੰਘ ਜਿੰਦੂ ਦੇ ਨਾਮ ਤੇ ਸੀਗਾ ਉਹ ਇੱਕ ਬੰਦਾ ਹੈਗਾ ਵਿਸ਼ਾਲ ਉਹ ਦੁਬਈ ਬੈਠਾ ਹੈ ਹਰਜਿੰਦਰ ਜਦੋਂ ਅਕਤੂਬਰ ਦੇ ਵਿੱਚ 28 29 ਅਕਤੂਬਰ ਦੇ ਵਿੱਚ ਜਦੋਂ ਵਾਪਸ ਹਿੰਦੁਸਤਾਨ ਆਇਆ ਪੰਜਾਬ ਆਇਆ ਇਹ ਉਹ ਨੰਬਰ ਵਿਸ਼ਾਲ ਨੂੰ ਦੇ ਕੇ ਗਿਆ ਸੀ ਤੇ ਜਦੋਂ ਫਿਰ ਅਸੀਂ ਹੋਰ ਜ਼ਿਆਦਾ ਟੈਕਨੀਕਲੀ ਐਨਾਲਿਸਿਸ ਕੀਤਾ ਤੇ ਉਹ ਪਤਾ ਚੱਲਿਆ ਕਿ ਜਿਹੜਾ ਉਹ ਵਾਲਾ ਨੰਬਰ ਹੈ ਉਹਦਾ ਜਿਹੜਾ WhatsApp ਹੈ ਉਹ ਚਲਾਰਿਆ ਜਸਪ੍ਰੀਤ ਸਿੰਘ ਲਾਇਸ ਬਾਬਾ ਜਸਪ੍ਰੀਤ ਸਿੰਘ ਲਾਇਸ ਬਾਬਾ ਵਿਸ਼ਾਲ ਤੇ ਹਰਜਿੰਦਰ ਜਿੰਦੂ ਇਹ ਦੁਬਈ ਦੇ ਵਿੱਚ ਇਕੱਠੇ ਲੇਬਰ ਦਾ ਕੰਮ ਕਰਦੇ ਸੀਗੇ ਜੀ ਤੇ ਹ ਹੁਣ ਜਿਹੜਾ OTT ਆਇਆ ਹੈ ਆਪਣਾ WhatsApp ਦਾ ਉਹ ਵਿਸ਼ਾਲ ਕੋਲ ਆਇਆ ਉਹਨੇ ਇੰਸਟਾਲ ਕਰਨ ਲਈ ਬਾਬੇ ਨੂੰ ਦਿੱਤਾ ਤੇ ਬਾਬੇ ਵੀ ਵਿਚ ਇਨਵੋਲਡ ਹੋ ਗਿਆ ਤੇ ਅਸੀਂ ਬਾਬੇ ਨੂੰ ਵੀ ਨਾਲ ਦੇ ਨਾਲ ਅਸੀਂ ਮਾਨੋਚਾਲ ਤੋਂ ਤਰਨਤਾਰਨ ਜ਼ਿਲ੍ਹੇ ਤੋਂ ਅਸੀਂ ਅਰੈਸਟ ਕਰ ਲਿਆ ਜੀ ਤੇ ਸਾਨੂੰ ਜਦੋਂ ਅਸੀਂ ਤਿੰਨ ਜਣੇ ਅਰੈਸਟ ਕਰ ਲਏ ਹਰਜਿੰਦਰ ਜਿੰਦੂ ਜਸਲੀਨ ਕੌਰ ਤੇ ਬਾਬਾ ਅਸੀਂ ਇਹਨਾਂ ਨੂੰ ਪੁੱਛਿਆ ਕਿ ਇਹਨਾਂ ਨੂੰ ਦੱਸਿਆ ਕਿਨੇ ਆ ਮਲੇ ਕੌਨਸਪੀਰੇਸੀ ਕਿਵੇਂ ਹੋਈ ਹੈ ਇਹ ਪਤਾ ਚੱਲਿਆ ਜਿਹੜਾ ਮਦਈ ਹੈ ਉਹਦੀ ਜਿਹੜੀ ਸਾਲੇਹਾਰ ਹੈ ਉਹਨੂੰ ਪਤਾ ਸੀਗਾ ਕਿ ਮਦਈਆਂ ਨੇ ਪ੍ਰਾਪਰਟੀ ਵੇਚੀ ਹੈ ਤੇ ਪ੍ਰਾਪਰਟੀ ਦੇ ਪੈਸੇ ਘਰ ਪਏ ਆ ਤੇ ਇਹਨਾਂ ਨੇ ਸਕੀਮ ਬਣਾਈ ਕਿ ਉਹ ਅਸੀਂ ਇੰਟਰਨੈਸ਼ਨਲ ਨੰਬਰ ਤੋਂ ਐਕਸਟਰੈਕਸ਼ਨ ਕਾਲ ਕਰਾਈਏ ਤੇ ਜਿਹੜੇ ਵੀ ਪੈਸੇ ਸਾਨੂੰ ਮਿਲਣਗੇ ਅਸੀਂ ਇਕੁਅਲੀ ਉਹਨੂੰ ਆਪਣੇ ਚਾਰਾਂ ਦੇ ਵਿੱਚ ਵੰਡ ਲਾਂਗੇ ਤੇ ਜਿਹੜੀ ਸਹੇ ਸਾਲਿਹਾਰਾ ਉਹਦਾ ਨਾਮ ਹੈ ਸੰਦੀਪ ਕੌਰ ਤੇ ਹੁਣ ਅਸੀਂ ਚਾਰਜ ਨੇ ਰਿਸਕ ਕਰ ਲਏ ਆ ਜਿੰਦੂ ਜਸਪ੍ਰੀਤ ਬਾਬਾ ਜਸਲੀਨ ਕੌਰ ਤੇ ਸੰਦੀਪ ਕੌਰ ਸੰਦੀਪ ਕੌਰ ਨੂੰ ਅਸੀਂ ਕੀਤਾ ਅੰਮ੍ਰਿਤਸਰ ਰੂਰਲ ਕਤੂਨੰਗਲ ਦੇ ਏਰੀਆ ਤੋਂ ਤੇ ਇਹ ਚਾਰਾਂ ਦੀ ਉਮਰ 20 ਤੋਂ ਲੈ ਕੇ ਆਪਣਾ 22 ਸਾਲ ਦੇ ਵਿੱਚ ਵਿੱਚ ਹੈਗੀ ਹੈ ਤੇ ਇਹ ਪਹਿਲਾਂ ਜਿਹੜੇ ਤਿੰਨ ਜਣੇ ਹੈਗੇ ਆ ਪਹਿਲਾਂ ਦੁਬਈ ਵਿੱਚ ਲੇਬਰ ਦਾ ਕੰਮ ਕਰਦੇ ਸੀਗੇ ਤੇ ਜਿਹੜਾ ਇਹ ਹੈਗਾ ਆਪਣਾ ਜਸਪ੍ਰੀਤ ਸਿੰਘ ਨਾ ਇਸ ਬਾਬਾ ਜਿਹੜਾ ਮਾਨੋ ਚੱਲਦਾ ਹੈਗਾ ਤੇ ਜਿਹੜਾ ਮੇਨ ਕਨਸਪਰੇਟਰ ਹੈ ਇਹਦੇ ਤੇ ਪਹਿਲਾਂ ਵੀ ਇੱਕ ਮੁਕੱਦਮਾ ਹੈਗਾ ਇਹਨੇ ਆਪਣਾ ਪ੍ਰੀਵੈਂਸ਼ਨ ਆਫ ਡੈਮੇਜ ਟੂ ਪਬਲਿਕ ਪ੍ਰੋਪਰਟੀ ਏ ਡਿਵੀਜ਼ਨ ਦਾ ਇਹਨੇ 슬ੋਗਨ ਲਿਖਿਆ ਸੀ ਖਾਲਿਸਤਾਨ ਦਾ ਤੇ ਥੋੜੇ ਦਿਨ ਪਹਿਲਾਂ ਹੀ ਤੇ 22 ਪਤੀ ਨੂੰ ਇਹਨੇ ਮੁਕੱਦਮਾ ਦਰਜ ਹੋਇਆ ਸੀ ਤੇ ਉਹ ਵੀ ਇਦੇ ਤੇ ਮੁਕੱਦਮਾ ਹੈਗਾ ਜੀ ਤੇ ਇਹਦੇ ਮਤਲਬ ਕਿ ਆ ਜਿਹੜਾ ਅਸੀਂ ਕੇਸ ਸਾਲਵ ਕੀਤਾ ਹੈ ਬੇਸਿਕਲੀ ਇੰਟਰਨੈਸ਼ਨਲ ਤਾਰਾ ਵੀ ਇਦੇ ਨਾਲ ਜੁੜੀ ਹੈ ਬੰਦਾ ਦੁਬਈ ਬੈਠਾ ਹੈ whatsapp ਉਹ ਦਾ ਪੰਜਾਬੇ ਚੱਲ ਰਿਹਾ ਨਾਲ ਜਿਹੜਾ ਨੰਬਰ ਹਰਜਿੰਦਰ ਸਿੰਘ ਦਾ ਉਹ ਵੀ ਵਿੱਚ ਇਨਵੋਲਡ ਹੈ ਕਿਉਂਕਿ ਮੇਨ ਨੰਬਰ ਉਹਦਾ ਸੀਗਾ ਤੇ ਇਹਨਾਂ ਦੀ ਅਸੀਂ ਕਾਲ ਡਿਟੇਲ ਵੀ ਕਢਾਈ ਤੇ ਟੈਕਨੀਕਲੀ ਵੀ ਐਨਲਿਸਿਸ ਕੀਤਾ ਇਹਨਾਂ ਦੀ ਗਰੁੱਪ ਕਾਲਸ ਵੀ ਚੱਲੀਆਂ ਕਿ ਕਿਵੇਂ ਇਹਨਾਂ ਨੇ ਪਲਾਨ ਕਰਨਾ ਹੈ ਤੇ ਕਿਵੇਂ ਐਗਜ਼ੀਕਿਊਟ ਕਰਨਾ ਹੈ ਤੇ ਮੈਂ ਮੁबारकबाद ਦੇਣਾ ਚਾਹੂੰਗਾ ਐਸ ਐਚ ਓ ਵੀਰਕਾ ਨੂੰ ਏ ਸੀ ਪੀ ਇਸ ਨੂੰ ਜਿਹੜਾ ਇਹਨਾਂ ਨੇ ਰਿਕਾਰਡ ਟਾਈਮ ਦੇ ਵਿੱਚ ਵਿੱਚ ਅ ਇਹਨਾਂ ਨੇ ਕੇਸ ਸਾਲਵ ਕਰ ਲਿਆ ਧੰਨਵਾਦ ਸਰ ਮੋਸਟਲੀ ਜਿਹੜਾ ਵਾ ਸਾਈਬਰ ਕ੍ਰਾਈਮ ਦੇ ਥਰੂ ਹੀ ਜ਼ਿਆਦਾ ਇਸ ਤਰ੍ਹਾਂ ਦੀਆਂ ਕਾਜ਼ ਹੋ ਰਹੀਆਂ ਨੇ ਉਹਦੇ ਤੇ ਕੀ ਕੰਮ ਕਰ ਰਹੀ ਹੈ ਜੀ ਪੁਲਿਸ ਦੇਖੋ ਅਸੀਂ ਸਾਡੀ ਟੈਕਨੀਕਲ ਟੀਮ ਬੜੀ ਸਾਊਂਡ ਹੈ ਮੈਂ ਤੁਹਾਨੂੰ ਦੱਸਿਆ 10 ਦਿਨਾਂ ਦੇ ਵਿੱਚ ਵਿੱਚ ਅਸੀਂ ਪੂਰਾ ਆਪਣਾ ਅਨਰਥ ਕਰਤਾ ਜਿਹੜੀ ਐਕਸਟੋਰਸ਼ਨ ਕਾਲ ਦਾ ਸੀਗਾ ਹਾਲੇ ਕੀ ਫੋਰਨ ਬੇਸਡ ਨੰਬਰਸ ਚੱਲ ਰਹੇ ਸੀਗੇ ਫੋਰਨ ਲੈਂਡ ਤੋਂ ਕਾਲ ਹੋਈ ਹੈ ਇਹ ਜਿਹੜਾ ਇੰਡੀਆ ਵਿੱਚ ਹੀ ਚੱਲ ਰਿਹਾ ਹੈ OTP ਉਸੀਂ ਜਿਹੜੇ ਦੇਖੋ ਆਪਣਾ ਹੈਗੇ ਆ ਅਕਿਊਜ਼ ਮੈਂ ਉਹ ਕਿੰਨਾ ਆਪਣਾ ਦਿਮਾਗ ਲਾ ਰਹੇ ਸੀਗੇ ਕਿ OTP ਦੇ ਕੇ ਅਸੀਂ WhatsApp ਚਲਾਵਾਂਗੇ ਇੱਥੇ ਪੰਜਾਬ ਵਿੱਚ ਮੇਨ ਨੰਬਰ ਉੱਤੇ ਚੱਲੂਗਾ ਫੜਿਆ ਨਹੀਂ ਜਾਊਗਾ ਉਹੀ ਮੈਂ ਸ਼ਲਾਗਾ ਕਰਨਾ ਚਾਹੁੰਦਾ ਆਪਣੀ ਟੈਕਨੀਕਲ ਟੀਮ ਦੇ ਵੀ ਜਿਹੜਾ ਅਸੀਂ ਇਹਨਾਂ ਡੀਪਲੀ ਐਨਾਲਿਸਿਸ ਕਰਕੇ ਤੇ ਰਿਕਾਰਡ ਟਾਈਮ ਦੇ ਵਿੱਚ ਇੰਟਰਨੈਸ਼ਨਲ ਨੰਬਰਸ ਕੇਸ ਅ ਅਸੀਂ ਪਰਦਾਫਾਸ਼ ਕੀਤਾ ਜਿਵੇਂ ਐਕਸਟਰਸ਼ਨ ਕਰਦੇ ਆ ਠੀਕ ਠੀਕ Okay. <sniffs>